ਅੱਜ ਕੱਲ੍ਹ ਦੇ ਜਿਹੜੇ ਪੈਚ ਵਰਕ ਸੂਟ ਆ, ਉਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਪਈ ਹੈ ਕਿ ਬਾਂਹ ਵਾਸਤੇ ਕੱਪੜਾ ਬਹੁਤ ਜ਼ਿਆਦਾ ਘੱਟ ਮਿਲਦਾ ਪਿਆ ਹੈ, ਲੰਬਾਈ ਵੀ ਪੂਰੀ ਨਹੀਂ ਹੁੰਦੀ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੋ ਹੀ ਦੱਸੂੰਗੀ ਕਿ ਆਪਾਂ ਬਾਂਹ ਦੀ ਲੰਬਾਈ 1.5 ਤੋਂ 2 ਇੰਚ ਕਿੱਦਾਂ ਵਧਾ ਸਕਦੇ ਹਾਂ। ਠੀਕ ਹੈ, ਇਸ ਤਰੀਕੇ ਨਾਲ ਬਾਂਹ ਰੈਡੀ ਕਰਨ ਦਾ ਇੱਕ ਹੋਰ ਫਾਇਦਾ ਆ ਕਿ ਆਪਾਂ ਨੂੰ ਇਹ ਜਿਹੜੀ ਬਾਂਹ ਆ, ਇਹਨੂੰ ਤਰਪਾਈ ਨਹੀਂ ਕਰਨੀ ਪੈਂਦੀ, ਦੋ ਸਲਾਈਆਂ ਵਿੱਚ ਇਹ ਜਿਹੜੀ ਬਾਂਹ ਤਿਆਰ ਹੋ ਜਾਂਦੀ ਆ। ਤੇ ਮੈਂ ਇਹਨੂੰ piping ਵੀ ਲਗਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ, ਮੇਰੀ ਇਸ ਤਰੀਕੇ ਨਾਲ ਬਾਂਹ ਰੈਡੀ ਹੋਈ ਆ। ਤੇ ਚਲੋ ਫਰੈਂਡਸ, ਸ਼ੁਰੂ ਕਰ ਲੈਂਦੇ ਆ ਆਪਾਂ ਆਪਣੀ ਬਾਂਹ ਦੀ ਸਿਲਾਈ। ਇਹ ਆਪਣੀ ਲਾਈਨਿੰਗ ਆ ਤੇ ਇਹ ਹੈਗੀ ਆ ਆਪਣਾ ਮੇਨ ਫੈਬਰਿਕ, ਠੀਕ ਆ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਲਾਈਨਿੰਗ ਅਲੱਗ ਕਰ ਲੈਣੀ ਆ ਤੇ ਜਿਹੜੀ ਬਾਂਹ ਦਾ ਕੱਪੜਾ ਆਪਾਂ ਲੈ ਲੈਣਾ ਆ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜੋ ਵੀ ਤੁਸੀਂ lace ਜਾਂ piping ਲਗਾਉਣਾ ਚਾਹੁੰਦੇ ਹੋ, ਉਹ ਲੈ ਲੈਣੀ ਆ ਤੇ ਇਸ ਤਰੀਕੇ ਦੇ ਨਾਲ ਕਿਨਾਰੀ ਦੇ ਉੱਤੇ ਰੱਖ ਲੈਣੀ ਆ, ਠੀਕ ਹੈ। ਕਿਨਾਰੀ ਤੇ ਰੱਖਣ ਤੋਂ ਬਾਅਦ ਤੁਸੀਂ ਇੱਥੇ ਸੈਂਟਰ ਦੇ ਵਿੱਚ ਸਿਲਾਈ ਲਗਾ ਲੈਣੀ ਆ। ਦੇਖੋ, ਮੈਂ ਸੈਂਟਰ 'ਚ ਸਿਲਾਈ ਲਗਾ ਰਹੀ ਹਾਂ, ਤੁਸੀਂ ਇੱਥੇ ਆਪਣੇ ਅਕੋਰਡਿੰਗ ਸਿਲਾਈ ਲਗਾ ਲਿਓ, ਮਤਲਬ ਜਿੰਨੀ ਜਿੰਨੀ lace ਤੁਸੀਂ ਬਾਹਰ ਕੱਢਣੀ ਆ ਓਨੀ ਬਾਹਰ ਕੱਢ ਲਿਓ, ਬਾਕੀ ਇਸ ਤਰੀਕੇ ਦੇ ਨਾਲ ਆਪਾਂ ਗੁੰਮ ਕਰ ਦੇਣੀ ਆ, ਅੰਡਰਗਰਾਉਂਡ ਕਰ ਦੇਣੀ ਆ, ਠੀਕ ਆ। ਇੱਥੇ ਮੈਂ ਸੈਂਟਰ 'ਚ ਸਿਲਾਈ ਲਾ ਲਈ। ਹੁਣ ਆਪਾਂ ਆਪਣੀ ਲਾਈਨਿੰਗ ਲੈਣੀ, ਠੀਕ ਆ। ਇਹਨੂੰ ਆਪਾਂ ਸਾਈਡ ਤੇ ਰੱਖ ਲੈਣਾ ਆ ਤੇ ਆਪਣੀ ਲਾਈਨਿੰਗ ਦਾ ਪੀਸ ਲੈ ਲੈਣਾ ਹੈ, ਠੀਕ ਆ। ਇਸ ਤੋਂ ਬਾਅਦ ਆਪਾਂ ਆਪਣੀ ਲਾਈਨਿੰਗ ਦੀ ਉਲਟੀ ਸਾਈਡ ਕਰਕੇ ਤੇ ਆਪਣੀ ਲਾਈਨਿੰਗ ਦੇ ਉੱਪਰ ਰੱਖ ਲੈਣੀ ਆ। ਦੇਖੋ, ਉਲਟੀ ਸਾਈਡ ਉੱਪਰ ਨੂੰ ਕਰ ਲਈ ਤੇ ਸਿੱਧੀ ਸਾਈਡ ਨੀਚੇ ਨੂੰ ਕਰ ਲਈ ਇੱਦਾਂ, ਠੀਕ ਆ। ਤੇ ਹੁਣ ਆਪਣੀ ਜਿੱਥੇ ਸਿਲਾਈ ਪਹਿਲਾਂ ਲੱਗੀ ਆ ਨਾ, ਇਹਦੇ ਉੱਤੇ ਹੀ ਆਪਾਂ ਸਿਲਾਈ ਲਗਾ ਲੈਣੀ। ਜਿਹੜੀ ਸਿਲਾਈ ਆਪਾਂ lace ਜੋੜਨ ਵਾਸਤੇ ਲਗਾਈ ਸੀ ਨਾ, ਬਿਲਕੁਲ ਉਹਦੇ ਉੱਪਰ ਆਪਾਂ ਇਹ ਜਿਹੜੀ ਸਿਲਾਈ ਲਗਾ ਲੈਣੀ ਆ, ਠੀਕ ਆ। ਤੇ ਇਹ ਸਿਲਾਈ ਲੱਗ ਗਈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਖੋਲ ਲਾਂਗੇ। ਖੋਲਣ ਤੋਂ ਬਾਅਦ ਆਪਾਂ ਸਿੱਧੀ ਸਾਈਡ ਵੱਲ ਨੂੰ ਇੱਦਾਂ ਫੋਲਡ ਕਰਕੇ, ਠੀਕ ਆ, ਇਸ ਤਰ੍ਹਾਂ ਕੱਪੜਾ ਬਰਾਬਰ ਕਰ ਲੈਣਾ ਦੋਨਾਂ ਸਾਈਡਾਂ ਤੋਂ ਤੇ ਜਿਹੜੀ lace ਆ, lace ਦੇ ਬਿਲਕੁਲ ਆਪਾਂ ਕਿਨਾਰੀ ਕਿਨਾਰੀ ਤੇ ਸਿਲਾਈ ਲਗਾ ਦੇਣੀ ਆ। ਇਹ ਸਿਲਾਈ ਲਗਾਉਣ ਨਾਲ ਕੀ ਹੋਏਗਾ ਕਿ ਇੱਕ ਤੇ ਆਪਣਾ ਕੱਪੜਾ ਸੈੱਟ ਹੋ ਜਾਏਗਾ, ਬਿਲਕੁਲ ਉੱਠਿਆ ਉੱਠਿਆ ਨਹੀਂ ਰਹੂਗਾ, ਠੀਕ ਆ। ਤੁਸੀਂ ਇੱਥੇ ਦੋ ਸਿਲਾਈਆਂ ਵੀ ਲਗਾ ਸਕਦੇ ਹੋ, ਬਿਲਕੁਲ ਬੁਰੀਆਂ ਨਹੀਂ ਲੱਗਦੀਆਂ, ਵਧੀਆ ਲੱਗਦੀਆਂ ਨੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਇੱਕ ਤੇ ਕੱਪੜਾ ਬੈਠ ਜਾਊਗਾ, ਦੂਜੀ ਗੱਲ ਇਹ ਵੀ ਆਪਣੀ lace ਪੱਕੀ ਹੋ ਜਾਏਗੀ, ਬਿਲਕੁਲ ਸਿਲਾਈ ਪੱਕੀ ਹੋ ਜਾਊਗੀ। ਇਹ ਤੋਂ ਬਾਅਦ ਤੁਸੀਂ ਆਪਣੀ ਮੋਹਰੀ ਦੇ ਅਕੋਰਡਿੰਗ ਇੱਥੇ ਫਿਟਿੰਗ ਦੀ ਸਿਲਾਈ ਲਗਾ ਲੈਣੀ ਆ ਤੇ ਆਪਣੀ ਬਾਂਹ ਰੈਡੀ ਹੋ ਗਈ ਆ, ਠੀਕ ਆ। ਤੇ ਦੇਖੋ ਫਰੈਂਡਸ, ਇਸ ਤਰੀਕੇ ਦੇ ਨਾਲ ਮੈਂ lace ਲਗਾ ਕੇ ਬਾਂਹ ਤਿਆਰ ਕਰ ਲਈ ਆ ਤੇ ਆਪਣੀ ਜਿਹੜੀ ਬਾਂਹ ਦੀ ਲੰਬਾਈ ਆ, ਮੈਂ 1.5 ਇੰਚ ਵਧਾ ਲਈ ਆ। ਉਹ ਇਸ ਤਰ੍ਹਾਂ ਕਿ ਜਿਹੜਾ ਕੱਪੜਾ ਮੈਂ 2 ਇੰਚ ਵੱਧ ਰੱਖਿਆ ਸੀ ਮੋੜਨ ਵਾਸਤੇ, ਫੋਲਡ ਕਰਨ ਵਾਸਤੇ, ਤੇ ਉਹ ਕੱਪੜਾ ਆਪਾਂ ਫੋਲਡ ਨਹੀਂ ਕੀਤਾ, ਬਸ ਅੱਧਾ ਇੰਚ ਕੱਪੜਾ ਫੋਲਡ ਕਰਕੇ ਤੇ ਆਪਣੀ ਬਾਂਹ ਤਿਆਰ ਕਰ ਲਈ ਆ। ਤੇ ਇਸ ਤਰੀਕੇ ਨਾਲ ਛੋਟੀ ਜਿਹੀ lace ਜਾਂ piping ਲਗਾ ਕੇ ਤੁਸੀਂ ਵੀ ਇਦਾਂ ਜਿਹੜੀ ਬਾਂਹ ਦੀ ਲੰਬਾਈ 1.5 ਤੋਂ 2 ਇੰਚ ਵਧਾ ਸਕਦੇ ਹੋ ਜੀ। ਵੀਡੀਓ ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।